ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। shiromani_akali_dal ਦਾ ਆਪਸੀ ਕਾਟੋ ਕਲੇਸ਼ ਇੱਕ ਵਾਰ ਫਿਰ ਜ਼ੋਰ ਫੜ ਗਿਆ ਹੈ। shiromani_akali_dal ਨੂੰ ਬੜਾ ਵੱਡਾ ਝਟਕਾ ਲੱਗਣ ਜਾ ਰਿਹਾ ਹੈ, ਕਿਉਂਕਿ shiromani_akali_dal ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਵੀ ਹੁਣ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰ ਰਹੇ ਨੇ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਜੇਕਰ shiromani_akali_dal ਵਿੱਚ ਫਿਰ ਦੁਬਾਰਾ ਰੀਲਾਂਚ ਕੀਤਾ ਜਾਂਦਾ ਹੈ ਸੁਖਬੀਰ ਸਿੰਘ ਬਾਦਲ ਨੂੰ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਥ ਵੱਲੋਂ ਵੋਟ ਨਹੀਂ ਪਾਈ ਜਾਵੇਗੀ shiromani_akali_dal ਨੂੰ, ਕਿਉਂਕਿ shiromani_akali_dal ਹੁਣ ਬਾਦਲ ਪਰਿਵਾਰ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਗਿਆ ਹੈ। ਇਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, shiromani_akali_dal ਦੇ ਬਾਗੀ ਧੜੇ ਵੱਲੋਂ ਵੀ ਨਵੀਂ shiromani_akali_dal ਬਣਾਈ ਜਾਵੇਗੀ। ਉਸ ਦੇ ਪ੍ਰਧਾਨ ਕੌਣ ਹੋਣਗੇ, ਉਸ ਉੱਤੇ ਵੀ ਅੱਜ ਅਸੀਂ ਚਰਚਾ ਕਰਾਂਗੇ। ਜਿਹਦੇ ਨਾਮ ਜੇਕਰ ਉਹਨੂੰ ਪ੍ਰਧਾਨ ਬਣਾਇਆ ਜਾਂਦਾ ਹੈ ਤਾਂ shiromani_akali_dal ਜਿਹੜੀ ਨਵੀਂ ਬਣੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੱਤਾ ਦੇ ਵਿੱਚ ਆਵੇਗੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Manpreet Ayali ਦੀ। ਸੂਤਰ ਦੱਸਦੇ ਨੇ ਕਿ Manpreet Ayali ਨੂੰ ਨਵੀਂ shiromani_akali_dal ਦਾ ਪ੍ਰਧਾਨ ਬਣਾਇਆ ਜਾਵੇਗਾ ਬਾਗੀ ਧੜੇ ਵੱਲੋਂ। Manpreet Ayali shiromani_akali_dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਤੋਂ ਕਾਫੀ ਨਾਰਾਜ਼ ਚੱਲ ਰਹੇ ਨੇ। ਪਹਿਲਾਂ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਸੀ, ਜਿੰਨੀ ਦੇਰ ਤੱਕ ਝੁੰਦਾ ਰਿਪੋਰਟ ਦੀ ਜਿਹੜੀ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਲਾਗੂ ਨਹੀਂ ਹੋ ਜਾਂਦੀ, ਉਹ ਰਿਪੋਰਟ ਲਾਗੂ ਨਹੀਂ ਕਰ ਲਈ ਜਾਂਦੀ, ਉਨੀ ਦੇਰ ਤੱਕ ਮੈਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਹੀਂ ਬੋਲਾਂਗਾ। ਇਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Manpreet Ayali ਨਵੀਂ shiromani_akali_dal ਦੇ ਪ੍ਰਧਾਨ ਹੋਣਗੇ, ਕਿਉਂਕਿ ਨਵੀਂ shiromani_akali_dal ਬਣਾਉਣ ਦੀਆਂ ਚਰਚਾਵਾਂ ਫਿਰ ਦੁਬਾਰਾ ਛਿੜ ਪਈਆਂ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਕਿਸੇ ਵੀ ਹਾਲਤ ਵਿੱਚ ਆਪਣੇ ਆਪ ਨੂੰ ਦੁਬਾਰਾ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਮਾਘੀ ਵਾਲੇ ਦਿਨ 14 ਜਨਵਰੀ ਨੂੰ ਰੀਲਾਂਚ ਕਰਾਉਣਾ ਚਾਹੁੰਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਚਾਹੁੰਦਾ ਹੈ ਕਿ ਸਾਰੇ ਮੇਰੇ ਹੱਥਾਂ ਦੇ ਵਿੱਚ ਰਹਿਣ, ਮੇਰੀ ਬੁੱਕਲ ਦਾ ਨਿੱਘ ਮੰਨਣ, ਲੇਕਿਨ ਅਜਿਹਾ ਨਹੀਂ ਹੋਵੇਗਾ, ਕਿਉਂਕਿ shiromani_akali_dal ਦੇ ਵੱਡੇ ਅਤੇ ਨਿਰਧੱਕ ਆਗੂ Manpreet Ayali ਵੱਲੋਂ ਵੀ ਬਗਾਵਤ ਦਾ ਝੰਡਾ ਬੁਲੰਦ ਕਰ ਦਿੱਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅੰਦਰ ਖਾਤੇ ਗੁਪਤ ਰਿਪੋਰਟ ਮਿਲੀ ਹੈ। ਇੱਕ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ ਕਿ ਨਵੀਂ shiromani_akali_dal ਦੇ Manpreet Ayali ਪ੍ਰਧਾਨ ਹੋਣਗੇ, ਕਿਉਂਕਿ Manpreet Ayali shiromani_akali_dal ਦੇ ਟਕਸਾਲੀ ਅਤੇ ਚਾਰ ਵਾਰ ਅਜਿਹੇ ਵਿਧਾਇਕ ਰਹੇ ਨੇ ਜਿਨ੍ਹਾਂ ਦੀ ਛਵੀ ਬਿਲਕੁਲ ਬੇਦਾਗ ਹੈ। ਉਹ ਬੜੇ ਵਧੀਆ ਘਰਾਣੇ ਤੋਂ ਬਿਲੋਂਗ ਕਰਦੇ ਨੇ। ਦੂਸਰੇ ਪਾਸੇ ਉਹਨਾਂ ਦਾ ਬੜਾ ਵੱਡਾ ਉੱਚਾ ਕੱਦ ਹੈ, ਬੜਾ ਵੱਡਾ ਉੱਚਾ ਰੁਤਬਾ ਹੈ shiromani_akali_dal ਦੇ ਵਿੱਚ। Manpreet Ayali ਨੇ ਜਿਹੜੇ ਉਹ ਨਵੀਂ shiromani_akali_dal ਦੇ ਪ੍ਰਧਾਨ ਹੋਣਗੇ। ਧੰਨਵਾਦ।